ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਤੇ ਆਪਾਂ ਸਕੀਵੀਆਂ ਬਣਾਈਆਂ ਨੇ ਦੋ, ਇੱਕ ਹੈਗੀ ਗ੍ਰੇ ਕਲਰ ਦੀ, ਇੱਕ ਹੈਗੀ ਰੈੱਡ ਕਲਰ ਦੀ। ਰੈੱਡ 'ਚ ਥੋੜ੍ਹਾ ਜਿਹਾ ਸੰਤਰੀ ਜਿਹੀ ਸ਼ੇਡ ਮਾਰਦੀ ਹੈ, ਔਰੇਂਜ ਆ ਕਲਰ, ਤੇ ਇਹ ਗ੍ਰੇ ਕਲਰ ਦੀ ਹੈ। ਦੇਖੋ, ਇਹ 'ਚ ਆਪਾਂ ਨੇ ਤੇ ਮੋਤੀ ਲਾਤੇ, ਡਿਜ਼ਾਈਨ ਵੀ ਪਾਇਆ ਇਹ 'ਚ, ਬੈਕ ਵੀ ਡਿਜ਼ਾਈਨ ਹੈ। ਆਹ ਦੇਖੋ, ਤੇ ਬਾਹਾਂ ਦੇਖੋ ਫੁੱਲ ਐਨ ਲੰਬੀਆਂ ਨੇ। ਦੇਖੋ, ਗ੍ਰੇ ਕਲਰ ਦੀ ਹੈ, ਡਾਰਕ ਗ੍ਰੇ ਕਲਰ ਹੈ, ਫੁੱਲ ਬਾਜੂ ਸਕੀਵੀ ਹੈ। ਇਹਦੇ ਨਾਲ ਦੀ ਆਪਾਂ ਨੇ ਇੱਕ ਰੈੱਡ ਵੀ ਤਿਆਰ ਕਰੀ ਹੈ। ਲਾਈਟ ਚਲੀ ਗਈ। ਆਹ ਦੇਖੋ, ਇਹ 'ਚ ਵੀ ਆਪਾਂ ਨੇ ਇਹ ਮੋਤੀ ਦਾ ਡਿਜ਼ਾਈਨ ਸੇਮ ਹੈ। ਦੇਖੋ, ਇਹ 'ਚ ਵੀ ਬੈਕ ਡਿਜ਼ਾਈਨ ਤੇ ਇਹਦੇ ਬਾਹਾਂ 'ਚ ਵੀ ਆਪਾਂ ਨੇ ਪਾਇਆ ਹੋਇਆ ਡਿਜ਼ਾਈਨ, ਉਹ ਸਿੰਪਲ ਨੇ ਬਾਹਾਂ। ਆਹ ਦੇਖੋ, ਇਹ 'ਚ ਵੀ ਆਪਾਂ ਨੇ ਗਲੇ ਤੇ ਲਾ ਤਿਆ ਮੋਤੀ ਤੇ ਉਹਦੇ ਤੇ ਵੀ। ਤੇ ਆਪਾਂ ਤਾਂ ਤੁਹਾਨੂੰ ਮੇਜਰਮੈਂਟ ਵੀ ਦੱਸ ਦਿੰਨੇ ਆ। ਇਹਦੇ ਆਪਾਂ ਨੇ ਕੁੰਡੇ 106 ਕੁੰਡੇ ਰੱਖੇ ਨੇ ਬਾਰਡਰ ਦੇ, ਤੇ ਉੱਪਰ ਆਪਾਂ ਨੇ ਇਹ ਮਸ਼ੀਨ ਤੇ 50 ਸਿਲਾਈਆਂ ਦਾ ਮੇਰਾ ਬਾਰਡਰ ਹੈ, ਫਿਰ ਦੋ ਦੋ ਕੁੰਡੇ ਮੈਂ ਵਧਾਏ ਉੱਪਰ ਇਹਦੇ। ਤੇ ਟੋਟਲ ਮੇਰੀਆਂ ਉੱਪਰ ਮੈਂ ਇਹਦੇ ਪਾਈਆਂ ਨੇ ਬਾਰਡਰ ਤੋਂ ਬਾਅਦ 60 ਸਿਲਾਈਆਂ, ਠੀਕ ਹੈ। ਫਿਰ 60 ਸਿਲਾਈਆਂ ਪਾ ਕੇ ਫਿਰ ਮੈਂ ਕਾਟ ਪਾਈ ਹੈ 4 3 2 1 ਦੀ, ਹੈ ਨਾ। ਤੇ ਫਿਰ ਆਪਾਂ ਨੇ ਮੋਢੇ ਦੇ ਉੱਪਰ ਰੱਖੇ ਨੇ 22 22 ਕੁੰਡੇ ਮੋਢੇ 'ਤੇ ਰੱਖੇ ਨੇ। ਤੇ ਅਗਲੇ ਪੱਲੇ ਦੀ ਕਾਟ ਤੋਂ ਬਾਅਦ 20 ਸਿਲਾਈਆਂ ਪਾ ਕੇ ਫਿਰ ਮੈਂ ਗਲੇ ਦੀ, ਗੋਲ ਗਲੇ ਦੀ ਕਾਟ ਪਾਈ ਹੈ 5 4 3 2 1 ਦੀ, ਠੀਕ ਹੈ। ਤੇ ਬਾਜੂ ਦੇ ਆਪਾਂ ਨੇ ਰੱਖੇ ਨੇ 26 52 ਕੁੰਡੇ, 26 52 ਕੁੰਡੇ ਰੱਖੇ ਨੇ। ਤੇ ਉੱਪਰ ਹਰ ਇੱਕ ਸਿਲਾਈ ਬਾਅਦ ਇੱਕ ਇੱਕ ਕੁੰਡਾ ਵਧਾਇਆ 6 ਸਿਲਾਈ ਬਾਅਦ, ਠੀਕ ਹੈ। ਤੇ ਇਹਦੀ ਲੈਂਥ ਹੈਗੀ ਆ ਸਕੀਵੀ ਦੀ 18.5 ਯਾਨੀ 19, ਤੇ ਚੌੜਾਈ ਹੈਗੀ ਆ 16, 16.5, ਠੀਕ ਹੈ। ਤੇ ਬਾਂਹ ਦੀ ਲੈਂਥ ਹੈਗੀ ਆ 21, 21.5, 21, 21.5 ਆ, 21, ਹਾਂ 21 22। ਤੇ ਇਹ ਇਹਦਾ ਮੇਜਰਮੈਂਟ ਹੈ। ਬਾਕੀ ਦੱਸਿਓ ਤੁਸੀਂ ਤੁਹਾਨੂੰ ਕਿਹੋ ਜਿਹੀ ਲੱਗੀਆਂ ਇਹ ਦੋ ਸਕੀਵੀਆਂ। ਦੇਖੋ, ਇੱਕ ਇਹ ਵਾਲੀ ਤੇ ਇੱਕ ਆਹ ਵਾਲੀ, ਦੋ ਤਿਆਰ ਨੇ। ਜੇ ਤੁਸੀਂ ਔਰ ਮੰਗਵਾਉਣੀ ਹੋਵੇ ਤੁਸੀਂ ਮੰਗਵਾ ਸਕਦੇ ਹੋ, ਆਰਡਰ ਬੁੱਕ ਕਰਾ ਸਕਦੇ ਹੋ। ਇਹਦੇ ਨਾਲ ਦੀਆਂ ਜੇ ਤੁਸੀਂ ਬਣਵਾਉਣੀਆਂ ਵੀ ਨੇ ਤਾਂ ਵੀ ਤੁਸੀਂ ਦੱਸ ਸਕਦੇ ਹੋ। ਤੇ ਪ੍ਰਾਈਜ਼ ਇਹਦਾ ਹੈਗਾ 1000 ਰੁਪਇਆ, ਸ਼ਿਪਿੰਗ ਚਾਰਜ ਫ੍ਰੀ ਹੈ। ਤੇ ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਫੋਨ ਕਰ ਸਕਦੇ ਹੋ WhatsApp ਰਾਹੀਂ, ਠੀਕ ਹੈ। ਤੇ ਵਧੀਆ ਲੱਗੇ ਸ਼ੇਅਰ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਠੀਕ ਹੈ, ਬੈਲ ਆਈਕਨ ਦਾ ਬਟਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚੇ। ਠੀਕ ਹੈ, ਤੇ ਆਪਾਂ ਕਰਦੇ ਹਾਂ ਵੀਡੀਓ the and. Okay, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।